ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕੋ ਟੌਪਿਕ ਤੇ ਗੱਲ ਕਰਨੀ ਹੈ ਕਿ ਸਾਡੇ ਗਰੀਬ ਲੋਕਾਂ ਨੂੰ ਸਮੱਸਿਆ ਕਿਹੜੀਆਂ-ਕਿਹੜੀਆਂ ਆ ਰਹੀਆਂ। ਸਭ ਤੋਂ ਵੱਡੀ ਸਮੱਸਿਆ ਇਹ ਆ ਕਿ ਗਰੀਬ ਦਾ ਜਿਹੜਾ ਨੀਲਾ ਕਾਰਡ ਕੱਟ ਦਿੱਤਾ, ਔਰ ਇਹ ਜਿਹੜੇ ਕੱਟਦੇ ਨਾ, ਇਹ ਪਾਰਟੀ ਬਾਜੀ ਵਾਲੇ ਜਾਂ ਡਿਪੂ ਹੋਲਡਰ ਜਾਂ ਮੁਹੱਲੇ ਦੇ ਕੌਂਸਲਰ ਇਹੋ ਹੀ ਕੱਟਦੇ ਨੇ। ਪਾਰਟੀ ਬਾਜੀ ਕਰਕੇ, ਈਰਖਾ ਕਰਕੇ ਕੱਟਦੇ ਕਿ ਇਹ ਅਕਾਲੀਏ ਨੇ, ਇਹਨਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ ਜਾਂ ਸਾਡੇ ਆਖੇ ਨਹੀਂ ਲੱਗੇ। ਤੇ ਕੀ ਕਰਦੇ ਆ, ਇਹ ਆਪਣੇ ਚਹੇਤਿਆਂ ਦੀਆਂ ਤੇ ਕਣਕਾਂ ਦੇਈ ਜਾਂਦੇ, ਦੂਜਿਆਂ ਦੇ ਨਾਂ ਕੱਟ ਦਿੰਦੇ ਆ। ਇਸ ਸਬੰਧ ਵਿੱਚ ਮੈਂ 5 ਤਰੀਕ ਨੂੰ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਸੀ, ਜਿਸ ਤੇ ਕਾਰਵਾਈ ਹੋ ਰਹੀ, ਬਹੁਤ ਵਧੀਆ ਐਕਸ਼ਨ ਲਿਆ ਜੇ। ਆ ਜੇ ਮੰਗ ਪੱਤਰ ਔਰ ਇਹਦੇ ਤੇ 150 ਬੰਦਿਆਂ ਦੇ ਸਾਈਨ ਨੇ। ਦੂਸਰੀ ਗੱਲ ਆ ਕਿ ਮੈਂ ਅਕਾਲੀ ਦਲ ਦਾ ਪੱਕਾ ਵਰਕਰ ਵਾਂ ਔਰ RTI ਤਹਿਤ ਮੈਂ ਇਨਫੋਰਮੇਸ਼ਨ ਮੰਗੀ ਆ ਕਿ ਮੇਰੇ ਨੀਲੇ ਕਾਰਡ ਨੂੰ ਕਿਹਨੇ ਕਟਵਾਇਆ ਔਰ ਕਿਹਦੇ ਕਹੇ ਤੇ ਕੱਟੇ ਗਏ ਆ। ਡਿਪੂ ਹੋਲਡਰ ਨੇ ਕੱਟੇ ਨੇ ਜਾਂ ਕੌਂਸਲਰ ਨੇ ਕੱਟੇ ਨੇ ਜਾਂ ਜਿਸ ਅਧਿਕਾਰੀ ਨੇ ਵੀ ਕੱਟੇ ਆ, ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ। ਇਹ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ। ਔਰ ਬੜੇ ਬੰਦਿਆਂ ਦੇ ਕੱਟੇ ਆ, ਇਹ ਖਾਂਦੇ ਨੇ। ਇਹ ਕਣਕ ਦੀ ਵਿੱਚ ਘਪਲਾ ਬਹੁਤ ਤਗੜਾ ਹੋ ਰਿਹਾ। ਆਹ ਵੇਖੋ, ਆਹ ਸੀ ਮੇਰਾ ਨੀਲਾ ਕਾਰਡ, ਜਿਹਦੇ ਵਿੱਚ ਤਿੰਨ ਬੰਦਿਆਂ ਦੇ ਨਾਂ ਨੇ। ਔਰ ਆਹ ਵੀ ਮੇਰਾ ਹੀ ਕਾਰਡ ਆ। ਜਿਹਦੇ ਵਿੱਚ ਚਾਰ ਬੰਦਿਆਂ ਦੇ ਨਾਂ। ਇਹਨਾਂ ਨੇ ਈਰਖਾ ਵਸ ਕਿ ਅਕਾਲੀ ਦਲ ਦਾ ਕੱਟੜ ਬੰਦਾ, ਮੇਰਾ ਆਯੁਸ਼ਮਾਨ ਕਾਰਡ ਵੀ ਕੱਟ ਦਿੱਤਾ, ਨੀਲਾ ਕਾਰਡ ਵੀ ਕੱਟ ਦਿੱਤਾ ਔਰ ਕੱਟਿਆ ਡਿਪੂ ਹੋਲਡਰ ਨੇ। ਔਰ ਕਿਹੜਾ ਬੰਦਾ ਜਿਹੜੇ ਵੋਟਾਂ ਕਟਾਉਂਦਾ ਵਾ? ਦੋ ਤਿੰਨ ਵਾਰੀ ਤੇ ਮੇਰੀ ਵੋਟ ਕਟਾਤੀ, ਕਿਉਂਕਿ ਮੈਂ ਅਕਾਲੀ ਦਲ ਨਾਲ ਸੰਬੰਧਿਤ ਹਾਂ, ਤੇ ਕਹਿੰਦੇ ਚੰਨਣ ਸਿੰਘ ਮਰ ਗਿਆ।
ਬੜੇ ਬੰਦੇ ਦੇ ਈਰਖਾ ਨਾਲ ਵੋਟਾਂ ਕੱਟੀਆਂ। ਮੈਂ ਉਹ ਬੰਦਿਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦੇ ਆ, ਕਿਸੇ ਦਾ ਨੀਲਾ ਕਾਰਡ ਕਟਾਤਾ, ਕਿਸੇ ਦਾ ਵੋਟਰ ਕਾਰਡ ਦੇ ਵਿੱਚੋਂ ਨਾਂ ਕਟਾਤਾ, ਇਹੋ ਜਿਹੇ ਜਿਹੜੇ ਬੰਦੇ ਆ ਕਿਰਤਘਣ, ਮਰੀ ਜ਼ਮੀਰ ਵਾਲੇ, ਜਿਨ੍ਹਾਂ ਦਾ ਦੁਨੀਆ 'ਚ ਜਾਂ ਪਬਲਿਕ ਵਿੱਚ ਕੋਈ ਆਧਾਰ ਨਹੀਂ ਆ, ਜਿਨ੍ਹਾਂ ਦੀ ਇਨਸਾਨੀਅਤ ਮਰ ਚੁੱਕੀ ਹੈ, ਉਹ ਬੰਦੇ ਕੰਮ ਕਰਦੇ ਨੇ। ਔਰ ਮੇਰੇ ਕੋਲ ਬੜੇ ਬੰਦੇ ਆਏ ਨੇ ਜਿਹੜੇ ਕਹਿੰਦੇ ਸਾਡੇ ਨੀਲੇ ਕਾਰਡ ਕੱਟੇ ਗਏ ਆ ਔਰ ਇਹ ਡਿਪੂ ਹੋਲਡਰ ਵਾਲੇ ਕਰਦੇ ਨੇ। ਇਸ ਸੰਬੰਧ ਵਿੱਚ ਮੈਂ ਜਿਹੜਾ ਮੰਗ ਪੱਤਰ ਦਿੱਤਾ, ਉਹਦੀ ਇਨਕੁਆਇਰੀ ਹੋ ਰਹੀ ਆ। ਔਰ ਬਹੁਤ ਲੋਕ ਨੇ ਜਿਨ੍ਹਾਂ ਨੂੰ ਇਹਦੇ ਕਰਕੇ, ਨੀਲੇ ਕਾਰਡ ਨਾ ਹੋਣ ਕਰਕੇ ਬੜਾ ਨੁਕਸਾਨ ਹੋਣ ਡਿਆ, ਕਿਉਂਕਿ ਜਿਹਦਾ ਨੀਲਾ ਕਾਰਡ ਆ, ਉਹਦਾ ਆਯੁਸ਼ਮਾਨ ਕਾਰਡ ਬਣੇਗਾ, ਔਰ ਜਿਹਦਾ ਆਯੁਸ਼ਮਾਨ ਕਾਰਡ ਬਣੇਗਾ, ਇਲਾਜ ਉਸੇ ਦਾ ਹੀ ਸਰਕਾਰੀ ਖਾਤੇ 'ਚ ਹੀ ਹੋਣਾ, ਨਹੀਂ ਤੇ ਕਿਸੇ ਦਾ ਨਹੀਂ ਹੋਣਾ। ਮੈਂ ਪ੍ਰਸ਼ਾਸਨ ਨੂੰ ਅੱਗੇ ਵੀ ਬੇਨਤੀ ਕੀਤੀ, ਔਰ ਜਿਹੜੇ ਭਰਾਵਾਂ ਦੇ ਨੀਲੇ ਕਾਰਡ ਕੱਟੇ ਨੇ, ਉਹਨਾਂ ਦੇ ਮੇਰੇ ਕੋਲ ਨਾਂ ਪਤੇ ਵੀ ਹੈਗੇ ਨੇ, ਵਿਚਾਰੇ ਬਹੁਤ ਔਖੇ ਨੇ, ਰੋ ਰਹੇ ਨੇ। ਉਹ ਬੰਦੇ ਵੀ ਮੈਨੂੰ ਸੰਪਰਕ ਕਰ ਸਕਦੇ ਨੇ। ਬਾਕੀ ਇਸ ਤੇ ਮੈਂ ਇਹ ਮੁੱਦਾ ਪਹਿਲੋਂ ਵੀ ਚੁੱਕਿਆ ਵਾ। ਰਹੀ ਗੁਰੂ ਨਾਨਕ ਹਸਪਤਾਲ ਦੀ ਗੱਲ, ਜੋ ਸਰਕਾਰ ਦਾਅਵੇ ਵਾਅਦੇ ਕਰਦੀ ਹੈ, ਗੁਰੂ ਨਾਨਕ ਹਸਪਤਾਲ ਨਾ ਤੇ ਦਵਾਈ ਫ੍ਰੀ ਆ, ਨਾ ਕੋਈ ਟੈਸਟ ਫ੍ਰੀ ਆ, ਤੇ ਨਾ ਉੱਥੇ ਕੋਈ ਪਾਣੀ ਦਾ ਇੰਤਜ਼ਾਮ ਹੈ। ਔਰ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਤੇ ਹਸਪਤਾਲ ਬਣਿਆ ਹੋਵੇ, ਗੁਰੂ ਨਾਨਕ ਪਾਤਸ਼ਾਹ ਨੇ 20 ਰੁਪਏ ਦਾ ਲੰਗਰ ਲਾਇਆ ਸੀ, ਅੱਜ ਤੱਕ ਉਹ ਸਮਾਪਤ ਨਹੀਂ ਹੋਇਆ। ਉੱਥੇ ਸਰਕਾਰ ਏਡੇ ਵੱਡੇ ਵੱਡੇ ਦਾਅਵੇ ਕਰਦੀ ਆ, ਦਵਾਈਆਂ ਟੈਸਟ ਫ੍ਰੀ, ਇਹਨਾਂ ਨੇ ਕੀ ਦੇਣਾ? ਇਹ ਤੇ ਪੀਣ ਜੋਗਾ ਪਾਣੀ ਵੀ ਨਹੀਂ ਦੇ ਸਕੇ। ਔਰ ਪਾਣੀ ਦੀ 20 ਰੁਪਏ ਦੀ ਬੋਤਲ ਕੰਟੀਨ ਦੇ ਵਿੱਚੋਂ ਲੈਣੀ ਪੈਂਦੀ ਆ, ਤਾਂ ਲੋਕ ਗੁਜ਼ਾਰਾ ਕਰਦੇ ਨੇ। ਇੱਕ ਬੰਦਾ ਦੂਰੋਂ ਆਇਆ ਹੋਵੇ, ਉਹਨੂੰ ਪਾਣੀ ਵੀ ਅੰਮ੍ਰਿਤਸਰ ਦੀ ਧਰਤੀ ਵਿੱਚ ਨਸੀਬ ਨਾ ਹੋਵੇ, 20-20 ਰੁਪਏ ਦੀ ਬੋਤਲ ਲੈ ਕੇ ਪਾਣੀ ਪੀਵੇ, ਇਸ ਤੋਂ ਵੱਡੀ ਸ਼ਰਮ ਵਾਲੀ ਗੱਲ ਹੋਰ ਕੋਈ ਨਹੀਂ ਹੋ ਸਕਦੀ। ਇਸ ਕਰਕੇ ਜਿਹੜਾ ਗਰੀਬ ਤਬਕਾ, ਉਹ ਹਰ ਇੱਕ ਪਾਸੋਂ ਮਰ ਰਿਹਾ।
ਉਹਨਾਂ ਨੂੰ ਹੱਕ ਦਿਵਾਉਣ ਲਈ ਮੈਂ ਇਹ ਕਦਮ ਚੁੱਕਿਆ ਔਰ ਗੁਰੂ ਰਾਮਦਾਸ ਦੀ ਕਿਰਪਾ ਨਾਲ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਚੰਗੇ ਰਿਜ਼ਲਟ ਜਿਹੜੇ ਉਹਨਾਂ ਦੇ ਆ ਰਹੇ, ਅਫਸਰ ਵੀ ਸਹਿਯੋਗ ਦੇ ਰਹੇ, ਸੁਣਵਾਈ ਕਰਦੇ। ਔਰ ਇਹ ਸਭ ਕੁਝ ਸਾਬਕਾ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਦੀ ਮਿਹਰਬਾਨੀ ਸਦਕਾ। ਔਰ ਮੈਂ ਸਮੂਹ ਜਿਹੜੇ ਆਪਣੇ ਗਰੀਬ ਭਾਈ ਆ ਸਾਰੇ ਸਮੁੱਚਿਆਂ ਨੂੰ ਬੇਨਤੀ ਕਰਦਾ ਕਿ ਐਰਕੀ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਵੱਧ ਤੋਂ ਵੱਧ ਵੋਟਾਂ ਪਾਇਓ। ਜਿਨ੍ਹਾਂ ਦੇ ਨੀਲੇ ਕਾਰਡ ਕੱਟੇ ਨੇ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਉਹ ਦਾਸ ਦਾ ਨੂੰ ਸੰਪਰਕ ਕਰ ਸਕਦੇ। ਮੇਰੀ ਜਿੱਥੇ ਤੱਕ ਹਿੰਮਤ ਹੋਏਗੀ, ਮੈਂ ਆਪਣੇ ਗਰੀਬ ਭਰਾਵਾਂ ਦੀ ਮਦਦ ਕਰਨ ਵਾਸਤੇ 24 ਘੰਟੇ ਤਤਪਰ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ, ਮਸਲੇ ਚੁੱਕਦਾ ਰਹਾਂਗਾ। ਔਰ ਨਾਲ ਹੀ ਆਪਣੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਵੀ ਕਰਿਓ, ਲਾਈਕ ਵੀ ਕਰਿਓ। ਇਹ ਤੁਹਾਡਾ ਚੈਨਲ ਹੈ, ਇਹ ਤੁਹਾਡੇ ਗਰੀਬਾਂ ਦੀ ਆਵਾਜ਼ ਇਸੇ ਚੈਨਲ ਰਾਹੀਂ ਮੈਂ ਉਠਾਉਣਾ। ਔਰ ਵੱਧ ਤੋਂ ਵੱਧ ਅਕਾਲੀ ਦਲ ਦੇ ਹੱਕ ਦੇ ਵਿੱਚ ਲਾਮਬੰਦ ਹੋਵੋ। 1 ਜੂਨ ਨੂੰ ਪੰਜਾਬ ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ, ਉਹਦੇ ਵਿੱਚ ਅਕਾਲੀ ਦਲ ਨੂੰ ਮਜ਼ਬੂਤ ਕਰੋ। ਜੇ ਕਿਸੇ ਨਾਲ ਵੀ ਵਧੀਕੀ ਹੁੰਦੀ ਹੈ ਭਰਾਓ, ਮੈਂ ਤੇ ਤੁਹਾਡਾ ਆਪਣਾ ਭਰਾ ਵਾਂ, ਮੈਂ ਤਨੋਂ ਮਨੋਂ ਤੁਹਾਡੇ ਨਾਲ ਔਰ ਤੁਹਾਡੇ ਹੱਕ ਦਿਵਾਉਣ ਲਈ ਹਮੇਸ਼ਾ ਸੰਘਰਸ਼ ਕਰਾਂਗਾ। ਜੇ ਕਿਤੇ ਧਰਨਾ ਵੀ ਲਾਉਣਾ ਪਿਆ ਤੇ ਉਹ ਵੀ ਲਾਉਣ ਨੂੰ ਮੈਂ ਤਿਆਰ ਹੋਵਾਂਗਾ, ਕਿਉਂਕਿ ਮੈਂ ਗੁਰੂ ਨਾਨਕ ਹਸਪਤਾਲ ਵੀ ਗਿਆ, ESI ਹਸਪਤਾਲ ਵੀ ਗਿਆ, ਜਿੱਥੇ ਲੋਕੀ ਫੈਕਟਰੀਆਂ 'ਚ ਕੰਮ ਕਰਦੇ, ਉਹਨਾਂ ਦੇ ਕਾਰਡ ESI ਹਸਪਤਾਲ ਦੇ ਬਣੇ ਆ। ਉਹ ਸਾਰੇ ਮਰੀਜ਼ ਜਿਹੜੇ ਗੁਰੂ ਨਾਨਕ ਹਸਪਤਾਲ ਭੇਜਦੇ ਨੇ ਔਰ ਜਦੋਂ ਅੱਗੇ ਜਾਂਦੇ ਆ, ਨਾ ਉਹਨਾਂ ਨੂੰ ਉੱਥੇ ਪਾਣੀ ਮਿਲਦਾ, ਨਾ ਉੱਥੇ ਉਹਨਾਂ ਨੂੰ ਦਵਾਈਆਂ ਮਿਲਦੀਆਂ ਤੇ ਨਾ ਹੀ ਉੱਥੇ ਉਹਨਾਂ ਦੇ ਟੈਸਟ ਫ੍ਰੀ ਹੁੰਦੇ ਆ। ਔਰ ਕਈਆਂ ਦੇ ਤੇ ਜਿਹੜੇ ਮਹਿਕਮੇ ਨੇ ਜਦੋਂ ਇਹਨਾਂ ਦਾ ਇੰਸ਼ੋਰੈਂਸ ਕਾਰਡ ਬਣਾਇਆ ESI ਹਸਪਤਾਲ ਦਾ, ਕਈਆਂ ਦੇ ਮੋਬਾਈਲ ਨੰਬਰ ਵੀ ਨਾਲ ਲਿੰਕ ਨਹੀਂ ਕੀਤੇ, ਜਿਸ ਕਰਕੇ ਜਿਹੜੇ ਗਰੀਬ ਲੋਕ ਮਿਹਨਤ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਆ, ਉਹਨਾਂ ਨੂੰ ਕਈਆਂ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਸੋ ਇਸ ਕਰਕੇ ਭਰਾਓ, ਸਾਰੇ ਇਕੱਠੇ ਹੋਵੋ ਔਰ ਆਪਾਂ ਇਕੱਠੇ ਹੋ ਕੇ ਹਮਲਾ ਮਾਰੀਏ ਆਪਣੀ ਲੜਾਈ ਆਪ ਨੂੰ ਲੜਨੀ ਪੈਣੀ ਹੈ, ਕਿਉਂਕਿ ਪ੍ਰਮਾਤਮਾ ਦਾ ਵੀ ਹੁਕਮ ਹੈ, ਗੁਰੂ ਗ੍ਰੰਥ ਸਾਹਿਬ ਦਾ ਹੁਕਮ ਹੈ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਇੱਥੇ ਕੋਈ ਕਿਸੇ ਦੀ ਕੋਈ ਮਦਦ ਨਹੀਂ ਜੇ ਕਰਦਾ, ਆਪਣੀ ਲੜਾਈ ਖੁਦ ਨੂੰ ਲੜਨੀ ਪੈਂਦੀ ਹੈ। ਆਓ ਆਪਾਂ ਸਾਰੇ ਤਗੜੇ ਹੋ ਕੇ ਹੰਭਲਾ ਮਾਰੀਏ ਔਰ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਜਿਤਾਈਏ। ਆਪਾਂ ਸਾਰੇ ਸਾਬਕਾ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਦੇ ਸਾਹਿਬ ਦੀ ਅਗਵਾਈ ਦੇ ਹੇਠ ਵੱਧ ਤੋਂ ਵੱਧ ਲੋਕਾਂ ਨੂੰ ਲਾਮਬੰਦ ਕਰੀਏ। ਔਰ ਮੇਰਾ ਨੰਬਰ ਆ 8437121976, ਇਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮੈਂ ਅੰਮ੍ਰਿਤਸਰ ਦੇ ਵਿੱਚ ਲਾਗੇ ਲਾਗੇ ਪਿੰਡਾਂ ਦੇ ਵਿੱਚ ਜੇ ਕਿਸੇ ਵੀ ਭੈਣ ਭਾਈ ਨੂੰ ਬੇਇਨਸਾਫੀ ਕਿਸੇ ਨਾਲ ਹੁੰਦੀ ਹੈ, ਮੈਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਦਾਸ ਨੂੰ ਸੇਵਾ ਕਰਨ ਦਾ ਮੌਕਾ ਦਿਓ। ਆਪਾਂ ਸਾਰੇ ਇਕੱਠੇ ਹੋਈਏ, ਕਰਨਾ ਕੁਛ ਨਹੀਂ ਆ, ਸਿਰਫ ਇੱਕ ਤੱਕੜੀ ਦਾ ਬਟਨ ਦੱਬਣਾ, ਸਾਰੀਆਂ ਸਹੂਲਤਾਂ ਤੁਹਾਡੇ ਤੱਕ ਪਹੁੰਚਣਗੀਆਂ। ਔਰ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਕਿ ਜੇ ਹੋਰ ਕੋਈ ਕੰਮ ਕਰੇ ਜਾਂ ਨਾ ਕਰੇ, ਮੈਂ ਤੁਹਾਡੇ ਮਸਲੇ ਚੁੱਕਾਂਗਾ। ਔਰ ਸਾਡੇ ਮਾਣਯੋਗ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਹਮੇਸ਼ਾ ਹੀ ਸਾਰਿਆਂ ਦੀ ਮਦਦ ਕਰਦੇ ਨੇ। ਔਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜੋ ਸਹੂਲਤਾਂ ਇਹਨਾਂ ਨੇ ਦਿੱਤੀਆਂ, ਉਹ ਤੁਸੀਂ ਵੀ ਜਾਣਦੇ ਹੋ। ਔਰ ਮੈਂ ਫਿਰ ਦੁਬਾਰਾ ਕਹਿਣਾ ਕਿ ਹੁਣ ਜਿਹੜੇ ਤੁਹਾਡੇ ਕੋਲ ਜਿਹੜੇ ਆਮ ਆਦਮੀ ਪਾਰਟੀ ਦੇ ਬੰਦੇ ਨੇ, ਉਹਨਾਂ ਪੁੱਛੋ ਕਿ ਐਡੀਆਂ ਵੱਡੀਆਂ ਵੱਡੀਆਂ ਬਾਹਾਂ ਕਰਕੇ, ਉੱਚੀਆਂ ਉੱਚੀਆਂ ਕਰਕੇ ਜਿਹੜੇ ਪ੍ਰਚਾਰ ਕਰ ਰਹੇ ਕਿ ਅਸੀਂ ਹਸਪਤਾਲ ਫ੍ਰੀ ਕੀਤੇ ਆ, ਦਵਾਈਆਂ ਫ੍ਰੀ ਆ, ਟੈਸਟ ਫ੍ਰੀ, ਤੁਹਾਨੂੰ ਦਵਾਈ ਲੈਣ ਦੀ ਲੋੜ ਨਹੀਂ। ਉਹ ਇਹਨਾਂ ਨੇ ਦਵਾਈਆਂ ਕੀ ਦੇਣੀਆਂ, ਹਸਪਤਾਲ ਆਏ ਬੰਦੇ ਨੂੰ ਪਾਣੀ ਤੱਕ ਨਹੀਂ ਦੇ ਸਕਦੇ, ਨਾ ਕੋਈ ਪ੍ਰਬੰਧ ਨਹੀਂ ਹੋਇਆ। ਆਓ ਇਕੱਠੇ ਹੋ ਕੇ ਹੰਭਲਾ ਮਾਰੀਏ ਔਰ ਅਕਾਲੀ ਦਲ ਜਿਤਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।